ਆ ਨਾ ਆਪਣੀ ਗਾਂ ਜਿਹੜੀ ਸੂ ਪਈ ਸਿੰਗਾਂ ਵਾਲੀ, ਉਹਦੇ ਭਲ ਜੀ ਸੀ ਵਾਹਵਾ, ਤੇ ਇਹ ਆਪਾਂ ਧੂਣੀ ਦੇਣ ਲੱਗੇ ਆ। ਇਹਦੇ ਵਿੱਚ ਹੈਗੀ ਆ ਖੰਡ, ਹਲਦੀ ਤੇ ਜਵੈਣ, ਤੇ ਬਾਕੀ ਉਹਦੇ ਵਿੱਚ ਹੀ ਲਾ ਕੇ ਪੱਲੀਆਂ ਅਸੀਂ ਸ਼ੈੱਡ 'ਚ ਤੇ ਧੂੰਆਂ ਕਰਤਾ। ਤੇ ਇਹਦੇ ਨਾਲ ਨਾ ਇੱਕ ਤਾਂ ਮੰਨ ਲਓ ਜਿਹੜੀ ਭਲ ਪਈ ਉਹਨੂੰ ਫਰਕ ਪਊਗਾ, ਅੱਗ ਜਿਹੀ ਬਣਾ ਕੇ ਅਸੀਂ ਥੋੜ੍ਹੀ ਥੋੜ੍ਹੀ ਦੇ ਵਿੱਚ ਧੁਖਦੀ ਜਿਹੀ ਕਰਕੇ ਇੱਕ ਤਾਂ ਭਲ ਨੂੰ ਫਰਕ ਪੈ ਜਾਊਗਾ, ਤੇ ਇੱਕ ਜਿਵੇਂ ਨਾ ਪਸ਼ੂਆਂ ਦੇ ਜਿਹੜੇ ਠੰਡ ਦੇ ਵਿੱਚ ਨੱਕ ਨੁੱਕ ਜ਼ੁਕਾਮ ਜ਼ੁਕੂਮ ਹੁੰਦਾ, ਉਸ ਚੀਜ਼ ਨੂੰ ਇਹ ਬਹੁਤ ਚੰਗੀ ਚੀਜ਼ ਆ। ਤੇ ਇਹ ਧੂਣੀ ਜਿਹੜੀ ਬੜੀ ਜ਼ਰੂਰੀ ਹੈ। ਆਪਾਂ ਅੱਗੇ ਇੱਕ ਦਿਨ ਲਾਈ ਸੀ ਗੁੱਗਲ, ਜਵੈਣ, ਇਹ ਸਾਰਾ ਸਮਾਨ ਪਾ ਕੇ ਉੱਤੇ ਪਾਇਆ ਸੀ, ਚੋਕਰ ਪਾ ਤਾ ਸੀ, ਛਾਣ ਹੁੰਦਾ ਪਾਉਣਾ, ਤੇ ਚਲੋ ਚੋਕਰ ਆਪਣੇ ਕੋਲੇ ਹੁੰਦਾ ਹੀ ਤੇ ਉਹ ਪਾ ਤਾ। ਇਹ ਇਹ ਹੁਣ ਸਾਰੇ ਡੰਗਰਾਂ ਨੂੰ ਛਿੱਕਾਂ ਜਿਹੀਆਂ ਮਾਰ ਮਾਰ ਕੇ ਨਾ ਸਾਰਾ ਐਂ ਕੰਮ ਸੈੱਟ ਹੋ ਜਾਏਗਾ। ਤੇ ਨਾਲੇ ਜਿਹੜੀ ਗਾਂ ਤਾਜ਼ੀ ਸੂਈ ਏ ਉਹਦਾ ਜਿਹੜਾ ਮਤਲਬ ਕਿ ਜਿਹੜੀ ਭਲ ਭੁਲ ਪਈ ਹੁੰਦੀ, ਜਿਹੜੀ ਭਲ ਤਾਂ ਪੈਂਦੀ ਪੈਂਦੀ ਜਿਹੜਾ ਪਸ਼ੂ ਸੂੰਦਾ, ਤੇ ਉਹਨੂੰ ਬਹੁਤ ਚੰਗੀ ਚੀਜ਼ ਹੈ। ਤੇ ਜੇ ਤੁਹਾਡੇ ਕੋਲੇ ਵੀ ਕੋਈ ਹੈਗਾ ਫਾਰਮੂਲਾ ਤਾਂ ਦੱਸਿਓ ਜ਼ਰੂਰ। ਗਾਂ ਨੂੰ ਕਾਫੀ ਭਲ ਪਈ ਹੋਈ ਏ ਤੇ ਉਹਦੇ ਤੋਂ ਜਿਹੜਾ ਇਹ ਕੰਮ ਦੇ ਜੇ ਚੀਜ਼ ਨਾਲ ਆਹ ਪਈ ਹੈ ਜੀ। ਇਹਦੇ ਵਿੱਚ ਹੈਗੀ ਜਵੈਣ, ਹਲਦੀ ਤੇ ਖੰਡ, ਤੇ ਅੱਗ ਦੀ ਆਪਾਂ ਬਣਾ ਲਈ ਸੀ ਤੇ ਉਹਦੀ ਆਪਾਂ ਧੂਣੀ ਦੇਈ ਜਾਂਦੇ ਗਾਂ ਨੂੰ। ਤੇ ਜੇ ਕਿਸੇ ਸੱਜਣ ਕੋਲੇ ਕੋਈ ਹੋਰ ਵੀ ਫਾਰਮੂਲਾ ਭਲ ਛੇਤੀ ਲਾਹੁਣ ਵਾਸਤੇ ਹੋਵੇ ਤਾਂ ਸਾਂਝਾ ਜ਼ਰੂਰ ਕਰਿਓ, ਦੱਸਿਓ ਜ਼ਰੂਰ। ਤੇ ਵੀ ਜਿਹੜਾ ਮਤਲਬ ਕਿ ਭਲ ਦਾ ਜਿਹੜਾ ਨਾ ਛੇਤੀ ਲਹਿ ਜਾਵੇ ਜਿਹੜੀ। ਤੇ ਜਿਹੜੇ ਜਿਹੜੇ ਤਜਰਬੇ ਸੱਜਣਾ ਕੋਲੇ ਹੈਗੇ ਨੇ ਜ਼ਰੂਰ ਸਾਂਝੇ ਕਰੋ, ਤੇ ਹੋਰ ਵੀ ਸੱਜਣਾ ਮਿੱਤਰਾਂ ਨੂੰ ਜਿਹੜਾ ਉਹਦਾ ਜਿਹੜਾ ਲਾਭ ਜਿਹੜਾ ਮਿਲ ਸਕੇ, ਕਿਉਂਕਿ ਪਸ਼ੂਆਂ ਦਾ ਸੂਆ ਪਿਆ ਹੋਇਆ, ਸੂਈ ਜਾਂਦੇ ਨੇ ਪਸ਼ੂ, ਭਲ ਤਾਂ ਪੈਂਦੀ ਪੈਂਦੀ ਆ, ਕੋਈ ਵਿਰਲਾ ਪਸ਼ੂ ਹੁੰਦਾ ਜਿਹਨੂੰ ਨਹੀਂ ਪੈਂਦੀ ਗੀ। ਤੇ ਕਰਿਓ ਤਜਰਬੇ ਆਪਦੇ ਸਾਂਝੇ। ਤੇ ਤੁਸੀਂ ਕਿਹੜੀ ਚੀਜ਼ ਦੀ ਧੂਣੀ ਦਿੰਦੇ ਹੋ ਜਾਂ ਕਿਹੜੀ ਚੀਜ਼ ਖਵਾਉਂਦੇ ਹੋ, ਇਹ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਮੇਰੇ ਵੀਰ। ਤੇ ਆਪਾਂ ਤਾਂ ਜਿਹੜੇ ਪਸ਼ੂ ਨੂੰ ਭਲ ਪਈ ਹੁੰਦੀ ਆ, ਆਪਾਂ ਤਾਂ ਦੋ ਤਿੰਨ ਦਿਨ ਧੂਣੀ ਦੇਈਦੀ ਆ ਤੇ ਠੀਕ ਮਤਲਬ ਕਿ ਇਹਦਾ ਰਿਜ਼ਲਟ ਮਿਲਦਾ। ਤੇ ਜੇ ਤੁਹਾਡੇ ਕੋਲ ਕੋਈ ਹੋਰ ਫਾਰਮੂਲਾ ਤਾਂ ਉਹ ਜ਼ਰੂਰ ਸਾਡੇ ਨਾਲ ਸਾਂਝਾ ਕਰੋ। ਬਹੁਤ ਧੰਨਵਾਦ ਹੋਏਗਾ ਸੱਜਣਾ ਦਾ। ਤੇ ਵੀਡੀਓ ਵੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਆਹ ਬੋੜੀ ਆਪਦੀ ਬਸੰਤੀ ਗੱਟਾ ਖਿੱਚ ਲੈਣ ਲੱਗੀ। ਤੇ ਇਹ ਆਪਾਂ ਹੁਣ ਚੱਲੀ ਜਾਂਦੀ ਧੂਣੀ ਆਪਣੀ। ਹੋਰ ਵੀ ਦੱਸੋ ਜ਼ਰੂਰ। ਤੇ ਵੈਸੇ ਵੀ ਆਪਾਂ ਨਾ ਮਤਲਬ ਧੂਣੀ ਥੋੜ੍ਹੇ ਦਿਨਾਂ ਬਾਅਦ ਲਾ ਛੱਡੀ ਦੀ ਆ ਪਸ਼ੂਆਂ ਦੇ ਵਿੱਚ, ਵੀ ਜਿਵੇਂ ਨੱਕ ਨੁੱਕ ਜਿਹਾ ਵਧੀਆ ਖੁੱਲ੍ਹ ਜਾਂਦੇ। ਲਓ ਵੀ ਹੁਣ ਥੋੜ੍ਹੀ ਜਿਹੀ ਬਸ ਇਹ ਦੇ ਕੇ ਬਹਾਨੇ ਨੂੰ ਚੱਲ ਗਈ ਤੇ ਇਹ ਹੁਣ ਥੋੜ੍ਹੀ ਪਿਛਾਂਹ ਕਰ ਦਾਂਗੇ।
ਲੋ ਜੀ, ਆ ਲੈ।